ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ੍ਰੀ ਸਹਿਜ ਪਾਠ ਸੇਵਾ ਲਹਿਰ ਦੇ ਵੱਲੋਂ ਗੁਰਬਾਣੀ ਉਚਾਰਨ ਮੁਕਾਬਲਾ ਜੋ ਕਰਵਾਇਆ ਜਾ ਰਿਹਾ ਹੈ, ਸੋ ਉਹ ਅੱਜ ਅਸਥਾਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਜੀ ਦੇ ਪਾਤਸ਼ਾਹੀ ਛੇਵੀਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਹੋ ਕੇ ਆਏ, ਇਹ ਇੱਕ ਇਤਿਹਾਸਕ ਸਥਾਨ ਹੈ। ਸੋ ਅੰਮ੍ਰਿਤਸਰ ਸਾਹਿਬ ਨੂੰ ਜਾਂਦਿਆਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਇਸ ਸਥਾਨ ਤੇ ਰੁਕੇ ਸਨ। ਸੋ ਇਸ ਸਥਾਨ ਤੇ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਸੁਸ਼ੋਭਿਤ ਹੈ। ਸੋ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸ੍ਰੀ ਸਹਿਜ ਪਾਠ ਸੇਵਾ ਲਹਿਰ ਦੇ ਵੱਲੋਂ ਜੋ ਅਕਤੂਬਰ ਦੇ ਮਹੀਨੇ ਤੋਂ ਸ਼ੁਰੂ ਹੋਏ ਹਨ ਗੁਰਬਾਣੀ ਉਚਾਰਨ ਮੁਕਾਬਲੇ, ਸੋ ਇਸ ਸਥਾਨ ਤੇ ਕਰਵਾਇਆ ਜਾ ਰਿਹਾ ਹੈ। ਬੱਚੇ ਗੁਰਬਾਣੀ ਦਾ ਪਾਠ ਸੁਣਾਉਂਦੇ ਨੇ। ਸਹਿਜ ਪਾਠ ਜਿਹੜੇ ਬੱਚੇ ਕਰਦੇ ਨੇ, ਜਿਨ੍ਹਾਂ ਬੱਚਿਆਂ ਨੇ ਇੱਕ ਇੱਕ ਸਹਿਜ ਪਾਠ ਕੀਤਾ ਹੈ ਜਾਂ ਉਸ ਤੋਂ ਵੱਧ ਸਹਿਜ ਪਾਠ ਕੰਪਲੀਟ ਕਰ ਲਏ ਨੇ, ਜਾਂ ਬੱਚੇ ਬਾਣੀ ਪੜ੍ਹ ਰਹੇ ਨੇ ਚੌਥੀ ਪੋਥੀ ਦੇ ਉੱਪਰ ਹੁਣ, ਸੋ ਉਹ ਬੱਚੇ ਜਿਹੜੇ ਸਹਿਜ ਪਾਠ ਗੁਰਬਾਣੀ ਉਚਾਰਨ ਮੁਕਾਬਲੇ ਦੇ ਵਿੱਚ ਭਾਗ ਲੈ ਸਕਦੇ ਹਨ। ਸੋ ਉਸ ਤੋਂ ਉਪਰੰਤ ਫਿਰ ਬੱਚਿਆਂ ਦੇ ਜਿਹੜੇ ਹੈ ਮੇਰਾ ਸਹਿਜ ਪਾਠ ਅਨੁਭਵ ਸੁਣੇ ਜਾਂਦੇ ਨੇ ਤੇ ਮਨ ਭਾਉਂਦੇ ਫਰਮਾਨ ਸੁਣੇ ਜਾਂਦੇ ਆ ਬੱਚਿਆਂ ਤੋਂ, ਜਿਸ ਦੇ ਵਿੱਚ ਕਿ ਬੱਚਿਆਂ ਦੇ ਬਾਣੀ ਜਿਹੜੀ ਕੰਠ ਕਿੰਨੀ ਕੁ ਹੈ। ਜਿੰਨੀਆਂ ਕੁ ਵੀ ਬੱਚਿਆਂ ਦੇ ਬਾਣੀ ਹੈ ਕੰਠ ਹੁੰਦੀਆਂ ਨੇ, ਕੋਈ ਵੀ ਪੰਕਤੀ ਕੰਠ ਹੈ, ਉਨਾ ਕੁ ਬੱਚੇ ਜਿਹੜੇ ਆ ਬਾਣੀ ਸੁਣਾਉਂਦੇ ਨੇ, ਥੋੜ੍ਹੀ ਬਹੁਤੀ ਜਿੰਨੀ ਵੀ ਕੰਠ ਹੁੰਦੀ ਹੈ ਬੱਚੇ ਨੂੰ। ਸੋ ਇਸ ਸਥਾਨ ਤੇ ਡਾਇਰੀ ਚੈੱਕ ਕੀਤੀ ਜਾਂਦੀ ਹੈ ਬੱਚਿਆਂ ਦੀ, ਜਿਹੜੇ ਬੱਚੇ ਸਹਿਜ ਪਾਠ ਕਰਦੇ ਨੇ ਅਤੇ ਲਿਖਦੇ ਨੇ। ਸੋ ਇਸ ਤਰ੍ਹਾਂ ਹਰ ਇੱਕ ਇਲਾਕੇ ਦੇ ਵਿੱਚ ਸਹਿਜ ਪਾਠ ਮੁਕਾਬਲਾ, ਗੁਰਬਾਣੀ ਉਚਾਰਨ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਸੋ ਬੱਚੇ ਸਤਿਗੁਰੂ ਚਰਨਾਂ ਨਾਲ ਜੁੜ ਕੇ ਬਾਣੀ ਪੜ੍ਹਦੇ ਨੇ, ਸਹਿਜ ਪਾਠ ਕਰਦੇ ਨੇ ਤੇ ਹੋਰ ਬੱਚਿਆਂ ਨੂੰ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਰਿਸ਼ਤੇਦਾਰਾਂ ਨੂੰ ਗੁਰਬਾਣੀ ਨਾਲ ਜੋੜਨ ਲਈ ਪ੍ਰਣ ਵੀ ਕਰਦੇ ਨੇ ਕਿ ਅਸੀਂ ਦਸ ਨੂੰ, ਪੰਜ ਨੂੰ, ਦੋ ਨੂੰ, ਚਾਰ ਨੂੰ, ਜਿੰਨਿਆਂ ਨੂੰ ਵੀ ਉਹਨਾਂ ਦੇ ਮਨ ਦੇ ਵਿੱਚ ਹੁੰਦਾ, ਸੋ ਓਨੇ ਬੱਚਿਆਂ ਨੂੰ ਉਹ ਜੋੜਨ ਦਾ ਯਤਨ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।